ਇੱਕ ਜ਼ਿਮੀਂਦਾਰ ਸੀ, ਜ਼ਿਮੀਂਦਾਰ ਦੇ ਦੋ ਮੁੰਡੇ ਸੀ। ਵੱਡਾ ਸੀ ਬਚਨ, ਛੋਟਾ ਸੀ ਸਾਧੂ। ਜਿਹੜਾ ਬਚਨ ਸੀ, ਬਚਨ ਵਿਆਹਿਆ ਸੀ, ਸਾਧੂ ਛੋਟਾ ਸੀ, ਕੁਆਰਾ ਸੀ। ਸਾਧੂ ਲੱਗ ਗਿਆ ਅਫ਼ੀਮ ਖਾਣ ਉਹਨਾਂ ਟਾਈਮਾਂ ਦੇ ਵਿੱਚ। ਉਦੋਂ ਪੈਸਾ ਨਹੀਂ ਸੀ ਕਿਤੋਂ ਬਣਦਾ, ਬਹੁਤ ਔਖਾ ਸੀ ਅਫ਼ੀਮ ਦਾ। ਹੁਣ ਤਾਂ ਅਫ਼ੀਮ ਖਾਈ ਜਾਂਦੇ ਆ, ਕਿੰਨੀ ਕਿੰਨੀ ਮਹਿੰਗੀ ਲੈ ਕੇ, ਉਦੋਂ ਪੈਸਾ ਨਹੀਂ ਕਿਸੇ ਹੁੰਦਾ। ਉਹ ਜਦੋਂ ਚੜ੍ਹਦੀ ਵਸਤੋਂ 'ਚ ਅਫ਼ੀਮ ਖਾਣ ਲੱਗ ਗਿਆ, ਨਾ ਕੁਛ ਬਣਿਆ ਕਰੇ ਤੇ ਭਾਈ ਉਹਦਾ ਚੋਰੀਆਂ ਕਰਨ ਲੱਗ ਗਿਆ। ਚੋਰੀ ਕੀ, ਕਿਸੇ ਦੀ ਕਿਤੇ ਕਪਾਹ ਚੁਗ ਲਈ, ਕਿਸੇ ਕਿਸੇ ਦੀਆਂ ਛੱਲੀਆਂ ਤੋੜ ਲਈਆਂ, ਉਹ ਵੇਚ ਬੂਚ ਕੇ ਨਸ਼ਾ ਲਿਆਇਆ ਕਰੇ। ਬਾਹਰ ਫੜਿਆ, ਇੱਕ ਦੋ ਨੇ ਕੁੱਟਿਆ, ਉਲਾਂਭੇ ਲੂੰਭੇ ਦਿੱਤੇ। ਇੱਕ ਦਿਨ ਰਾਤ ਨੂੰ ਜਾ ਕੇ ਕਿਸੇ ਦੀ ਕਪਾਹ ਚੁਗ ਲਈ। ਕਪਾਹ ਚੁਗ ਕੇ ਪੰਡ ਬੰਨ੍ਹ ਲਈ। ਬੰਨ੍ਹ ਕੇ ਪੰਡ ਉੱਤੇ ਜ਼ਿਮੀਂਦਾਰ ਜਾ ਵੜਿਆ। ਜ਼ਿਮੀਂਦਾਰ ਜਾ ਵੜਿਆ ਤੇ ਉਹਨੇ ਫਿਰ ਕੁੱਟਿਆ ਤਾਂ ਨਾ, ਆਹਦਾ ਸ਼ਰੀਕ ਭਰਾ ਜ਼ਿਮੀਂਦਾਰ ਆ, ਫਿਰ ਵੀ ਸ਼ਰਮ ਮੰਨੀ। ਉਹ ਬਗਲ ਕੇ ਤੇ ਉਹਦੇ ਭਰਾ ਕੋਲੇ, ਬਚਨ ਕੋਲੇ ਲੈ ਆਇਆ। ਬਚਨ ਨੂੰ ਆਹਦਾ ਦੇਖ ਲੈ, ਆਹ ਪੰਡ ਚੁਗੀ ਬੈਠਾ। ਬਚਨ ਨੇ ਫਿਰ ਜਾਣੀ ਸ਼ਰਮ ਮੰਨੀ, ਚੰਗਾ ਕੁੱਟਿਆ। ਕੁੱਟਿਆ ਕੱਟਿਆ। ਉੱਥੇ ਸੀ ਸਾਧਾਂ ਦਾ ਡੇਰਾ। ਸਾਰੇ ਉੱਥੇ ਸਾਧ ਕੋਲੇ ਬਹੁਤ ਰਹਿੰਦੇ ਸੀ। ਇਹੋ ਜਿਹੇ ਪੈਲੀ ਸੀ ਜਿਵੇਂ 200 ਕਿੱਲਾ ਡੇਰੇ ਨੂੰ, ਵਾਹੀ ਕਰਦੇ ਸੀ। ਉੱਥੇ ਜਾ ਕੇ ਸਾਧ ਅਫ਼ੀਮ ਫੂਮ ਦੇਈ ਜਾਇਆ ਕਰਨ ਤੇ ਜੇ ਐਂ ਕੰਮ ਕੁੰਮ ਕਰੀ ਜਾਂਦੇ ਆ ਨਾਲ ਤੇ ਉੱਥੇ ਜਾ ਵੜਿਆ ਕਰੇ। ਕਹਿੰਦਾ ਕਿ ਅੱਗੋਂ ਪਿੱਛੋਂ ਛੱਡ ਖੜਾ, ਬਹਿ ਜਾਓ, ਦਮ ਲੈ ਲਓ ਮੇਰੇ ਸਾਲੋ, ਸਾਧਾਂ ਦਾ ਬਥੇਰਾ ਸਾਧਾਂ ਕੋਲੇ ਕੁਛ। ਉਹ ਵਿੱਚ ਸਾਰੇ ਇਹੋ ਜਿਹੇ ਨਹੀਂ ਹੁੰਦੇ। ਉਹ ਵਿੱਚ ਦੱਸਣ ਵਾਲੇ ਜਾ ਕੇ ਦੱਸਦਾ ਬਈ ਇਹਨੇ ਤਾਂ ਕੀ ਕਰਨਾ, ਤਾਂ ਦੂਜਿਆਂ ਨੂੰ ਵੀ ਕਢਾਉਂਦਾ। ਉਹ ਸਾਧ ਨੇ ਚਮਟਾ ਮਾਰਿਆ ਇੱਕ, ਉੱਥੋਂ ਡੱਕਰਤਾ। ਡੱਕਰਿਆ ਵਾ ਤੇ ਫੇਰ ਬਈ, ਫੇਰ ਘਰੇ ਆਉਣਾ ਸੀ, ਫੇਰ ਘਰੇ ਆ ਗਿਆ। ਘਰੇ ਆਇਆ, ਘਰੋਂ ਫੇਰ ਡਰਦਾ ਨਿਕਲ ਗਿਆ, ਉਹਦੀ ਭਰਜਾਈ ਇਹਨੂੰ ਵੱਢੂ ਬਹੁਤ। ਫੇਰ ਬਾਹਰ ਰਿਹਾ ਕਰੇ, ਫੇਰ ਮੰਗਣ ਲੱਗ ਗਿਆ। ਕਿਉਂਕਿ ਜੇ ਮੰਗਿਆ ਕਰੇ ਅਗਲਾ ਸ਼ਰਮ ਦਾ ਮਾਰਾ ਸ਼ਰੀਕ ਭਰਾ ਮੁੱਠੀ ਦਾਣੇ ਪਾ ਦਿਆ ਕਰੇ, ਕੋਈ ਰੁਪਈਆ ਧੇਲੀ ਦੇ ਦਿਆ ਕਰੇ। ਮੰਗਦਾ ਮੰਗਦਾ ਕਿਤੇ ਕੁਦਰਤੀ ਇੱਕ ਦਿਨ ਉੱਧਰੋਂ ਉਹਦਾ ਭਰਾ ਆ ਗਿਆ ਬਚਨ, ਤੇ ਉੱਧਰੋਂ ਉਹਦੇ ਪੱਲੇ 'ਚ ਦਾਣੇ ਪਏ ਵੇ, ਉਹ ਗਲੀ 'ਚ ਮੰਗਦਾ ਮਿਲ ਗਿਆ, ਉਹਨੇ ਢਾਹ ਲਿਆ। ਫੇਰ ਢਾਹ ਲਿਆ, ਬਹੁਤ ਵੱਢਿਆ, ਵੱਢਿਆ, ਲੋਕਾਂ ਨੇ ਛੁਡਾ ਤਾ। ਉਹਨੂੰ ਕਹਿੰਦਾ, ਤੂੰ ਹੁਣ ਪਿੰਡੋਂ ਨਿਕਲ ਜਾ, ਜੇ ਤੂੰ ਪਿੰਡੋਂ ਨਾ ਨਿਕਲਿਆ, ਮੈਨੂੰ ਮਿਲ ਗਿਆ, ਤੇਰੀ ਲੱਤ ਭੰਨ ਕੇ ਮੰਜੇ ਤੇ ਪਵਾ ਦੂੰ। ਚੱਲ ਭਾਈ, ਉੱਥੋਂ ਪਿੰਡੋਂ ਨਿਕਲ ਗਿਆ। ਪਿੰਡੋਂ ਨਿਕਲਿਆ ਵਾ ਕਿਤੇ ਦੂਰ ਜਾ ਕੇ ਤੇ ਲਿਹਾਜ਼ ਵਾਲੇ ਨੇ, ਪਿੰਡ ਦੇ ਨੇ ਗਾਹਾਂ ਦੀ ਗਾਹਾਂ ਸਕੀਰੀ ਚੋਂ ਤੇ ਹਲਵਾਈ ਨਾਲ ਲਾ ਤਾ। ਹਲਵਾਈ ਨਾਲ ਲਾ ਤਾ ਤੇ ਉੱਥੇ ਕੜਾਹੀਆਂ ਕੜੂਹੀਆਂ ਮਾਂਜਿਆ ਕਰੇ, ਹਲਵਾਈ ਅਫ਼ੀਮ ਦੇ ਛੱਡਿਆ ਕਰੇ।
ਹੁੰਦੀ ਹੁੰਦੀ ਗਾਹਾਂ ਕਿਤੇ ਕੋਈ ਸਾਧੂ ਸੀ, ਸਾਧੂ ਕੋਲੇ ਹਲਵਾਈ ਜਾਂਦਾ ਸੀ। ਤੇ ਉਹ ਕਿਤੇ ਹਲਵਾਈ ਸਾਧੂ, ਉਹ ਸਾਧੂ ਕੋਲੇ ਜਾਂਦਾ ਸੀ, ਉਹਦਾ ਨਾਂ ਸਾਧੂ ਸੀ। ਸਾਧੂ ਨੂੰ ਸਾਧ ਕੋਲੇ ਹਲਵਾਈ ਨਾਲ ਲੈ ਗਿਆ। ਚੱਲ ਆ ਤੈਨੂੰ ਸਾਧ ਕੋਲੇ ਚੱਲਾਂ, ਮੈਂ ਦਰਸ਼ਨ ਕਰਕੇ ਆਈਏ। ਮੁੰਡਾ ਬੜਾ ਸੋਹਣਾ, 32 ਸਾਲ ਦੀ ਉਮਰ, ਚੜ੍ਹਦੀ ਵਸਤੋਂ ਯਾਰ, 30-32 ਸਾਲ ਦੀ ਉਮਰ। ਬਹਿ ਗਏ ਮੱਥਾ ਟੇਕ ਕੇ ਤੇ ਉਹ ਸਾਧ ਪੁੱਛਣ ਲੱਗ ਗਿਆ ਵੀ ਇਹ, ਉਹ ਕਹਿੰਦਾ ਵੀ ਐਂ ਕਰਕੇ ਆ ਗਾਂਹ ਦੀ ਗਾਂਹ ਆਇਆ ਵਾ ਜ਼ਿਮੀਂਦਾਰਾਂ ਦਾ ਮੁੰਡਾ, ਫੀਮ ਖਾਂਦਾ ਵੀ ਮੇਰੇ ਕੋਲੇ ਰਹਿੰਦਾ ਇੱਥੇ, ਮੈਂ ਇਹਨੂੰ ਫੀਮ ਫਾਮ ਦੇ ਛੱਡਦਾ। ਉਹ ਸਾਧ ਕਹਿੰਦਾ ਤੂੰ ਮੇਰੇ ਕੋਲੇ ਛੱਡ ਦੇ ਇਹਨੂੰ।
ਅੱਛਾ ਜੀ।
ਮੈਂ ਆਹਦਾ ਇਹੋ ਜਿਹੀ ਚੀਜ਼ ਬਣਾ ਕੇ ਦੇਊਂ ਇਹਨੂੰ, ਨਾਲ ਤਾਂ ਤਾਕਤ ਦੇ ਦੂ, ਨਾਲੇ ਛੱਡ ਜੂ, ਨਾ ਇਹਨੂੰ ਨਸ਼ੇ ਦਾ ਪਤਾ ਲੱਗੇ, ਨਰੋਆ ਪੂਰਾ ਹੋ ਜੂ। ਉਹ ਆਹਦਾ ਕਿਉਂ ਵੀ? ਆਹਦਾ ਹਾਂ ਛੱਡ ਜਾ। ਉਹ ਸਾਧ ਕੋਲੇ ਛੱਡ ਗਿਆ। ਸਾਧ ਜੜੀਆਂ ਬੂਟੀਆਂ ਤੋੜ ਲਿਆ ਕਰੇ ਖੇਤਾਂ ਚੋਂ, ਕੁਛ ਪਸਾਰੀ ਦਿਓਂ ਲਿਆ ਕੇ ਤੇ ਉਹਨੂੰ ਚੰਗੀ ਫੀਮ ਬਣਾਤੀ ਸਾਧ ਨੇ। ਉਹ ਖਾਵੇ ਨਸ਼ਾ ਫੁੱਲ ਤੇ ਲੱਗੇ ਘਿਓ ਵਾਂਗੂ, ਤੇ ਉਹ ਤਾਂ ਪੂਰਾ ਨਰੋਆ ਹੋ ਗਿਆ। ਗਜਾ ਕਰਕੇ ਲੱਗ ਗਿਆ ਲਿਆਉਣ। ਗਜਾ ਕਰਿਆ ਕਰੇ, ਤੜਕਿਓਂ ਡੇਰਾ ਸੁੰਭਰਿਆ ਕਰੇ, ਜਿਹੜਾ ਸੀ ਉਹਦੀ ਜਗ੍ਹਾ ਬਣਾਈ ਵੀ। ਫੇਰ ਭਾਈ ਉਹਨੂੰ ਸਾਧ ਨੂੰ ਪਾਣੀ ਪਾਇਆ ਕਰੇ, ਨਹਾਉਣ ਨੂੰ ਲਿਆਇਆ ਕਰੇ ਜਾ ਕੇ, ਤੌੜੇ ਭਰਿਆ ਕਰੇ, ਪੀਣ ਨੂੰ ਆਉਂਦੇ ਸੀ ਜਨਤਾ। ਹੁੰਦੀ ਹੁੰਦੀ ਜਦੋਂ ਦਿਨ ਫਿਰਦੇ ਆ, ਪਤਾ ਨਹੀਂ ਲੱਗਦਾ ਕੁਦਰਤ ਮਹਾਰਾਜ ਕਿੰਨੇ। ਕੋਈ ਸਾਧੂ ਤੁਰਿਆ ਫਿਰਦਾ ਉੱਥੇ ਹੋਰ ਆ ਗਿਆ, ਗਾਂਹ ਨੂੰ ਜਾਂਦਾ। ਉੱਥੇ ਜਦੋਂ ਰਿਹਾ ਤੇ ਉਹਨੂੰ ਪਤਾ ਲੱਗਿਆ ਵੀ ਐਂ ਕਰਕੇ ਤੇ ਐਂ। ਉਹਨੇ ਫਿਰ ਉਹ ਕਹਿੰਦਾ ਬਈ ਇਹਨੂੰ ਮੈਂ ਇੱਕ ਗੁਰ ਦਿੰਦਾ। ਹਾਂਜੀ। ਉਹਨੇ ਇੱਕ ਤਾਂ ਗੁਰ ਦਿੱਤਾ, ਜੇ ਕਿਸੇ ਦਾ ਜੁੜਿਆ ਬੰਦਾ, ਦਵਾਈ ਦੱਸੀ ਵੀ ਜੇ ਜੁੜਿਆ, ਕਿੰਨਾ ਬੰਦਾ ਜੁੜਿਆ ਹੋਇਆ, ਉਹਨੂੰ ਆਹ ਦਵਾਈ ਕਈ ਗੁਣ ਦੇ ਗਿਆ ਬਿਮਾਰੀਆਂ ਦੇ ਉਹਨੂੰ। ਦੇ ਕੇ ਤੇ ਚੱਲ ਮਹੀਨਾ 2 ਮਹੀਨੇ ਸਾਧੂ ਉੱਥੇ ਰਿਹਾ, ਦਵਾਈ ਸਾਧੂ ਵੀ ਦਿੰਦਾ ਰਿਹਾ ਤੇ ਦੁਨੀਆ ਆਉਣ ਲੱਗ ਗਈ। ਉਦੋਂ ਮੁੜ ਕੇ ਇਹ ਸਿੱਖ ਗਿਆ। ਬਾਬੇ ਸਾਧ ਤਾਂ ਉੱਠ ਗਏ, ਫਿਰ ਇਹ ਦਵਾਈ ਦੇਣ ਲੱਗ ਗਿਆ। ਇੱਕ ਕੁੜੀ ਸੀ ਕਿਸੇ ਜ਼ਿਮੀਂਦਾਰ ਦੀ, ਤੇ 28-30 ਕੀ ਕਮਾਂ ਭੇਲੀ ਸੀ ਉਹਦੇ ਕੋਲੇ, ਕੱਲੀ ਕੁੜੀ ਕੁੜੀ। ਕਿਤੇ ਤਾਪ ਚੜ੍ਹਿਆ, ਤਾਪ ਚੜ੍ਹਿਆ, ਤਾਪ ਦੇ ਵਿੱਚ ਉਹਦੀ ਲੱਤ ਖੜ੍ਹ ਗਈ। ਲੱਤ ਖੜ੍ਹ ਗਈ, ਉਦੋਂ ਇਹੋ ਜਿਹੇ, ਤੈਨੂੰ ਪਤਾ ਡਾਕਟਰ ਇਹੋ ਜਿਹੇ ਹੁੰਦੇ ਸੀ, ਕੋਈ ਸਿਆਣਾ ਨਹੀਂ ਛੱਡਿਆ ਤੇ ਲੱਤ ਨਾ ਤੁਰੀ, ਲੱਤ ਨਾ ਤੁਰੀ ਤੇ ਇੱਥੇ ਉਹਦੇ ਕੋਲੇ ਲੈ ਕੇ ਆ ਗਏ। ਉਹ ਸਾਧੂ ਕੋਲੇ, ਫੀਮ ਖਾਣੇ ਕੋਲੇ ਹੀ। ਉਹ ਲੈ ਕੇ ਆ ਗਏ ਤੇ ਵੀ ਸਾਧੂ ਨੇ ਮਾਲਸ਼ ਕੀਤੀ ਲੱਤ ਤੇ, ਮਾਲਸ਼ ਕਰਕੇ ਦਵਾਈ ਖਾਣ ਨੂੰ ਵੀ ਦਿੱਤੀ। ਤੇ ਜਾਣੀ ਜਦੋਂ ਤੀਜੀ ਵਾਰ ਆਏ ਤੇ ਲੱਤ ਭਾਰ ਝੱਲਣ ਲੱਗ ਗਈ।
ਜੋ ਦਵਾਈ ਲੈ ਕੇ ਗਏ, ਉਹ ਫਿਰ ਸਾਧ ਨੂੰ ਪੁੱਛਣ ਲੱਗੇ ਦੋਨੇ ਤੀਵੀਂ ਆਦਮੀ, ਉਹਦੇ ਮਾਂ ਪਿਓ, ਵੀ ਇਹ ਹੈ ਕਿੱਥੋਂ ਮੁੰਡਾ? ਉਹ ਆਂਹਦਾ ਵੀ ਮੈਨੂੰ ਐ ਨਹੀਂ ਪਤਾ ਵੀ ਗਾਂਹ ਦੀ ਗਾਂਹ ਹੀ ਆਇਆ ਹੈ, ਮੁੰਡਾ ਜ਼ਿਮੀਂਦਾਰਾਂ ਦਾ ਇਹ। ਇੰਨਾ ਮੈਨੂੰ ਪਤਾ ਮੁੰਡਾ ਜ਼ਿਮੀਂਦਾਰਾਂ ਦਾ। ਉਹ ਆਂਹਦੇ ਵੀ ਠੀਕ ਆ। ਉਹ ਕਹਿੰਦੇ ਸੀ ਵੀ ਉਹ ਆਂਹਦਾ ਵੀ ਮੈਂ ਪੈਸਾ ਨਹੀਂ ਲੈਣਾ ਕੋਈ। ਜਿੱਦਣ ਤੁਹਾਡੀ ਕੁੜੀ ਨੂੰ ਆਰਾਮ ਆ ਗਿਆ ਜਮਾਂ, ਉਦਣ ਜਿਹੜੀ ਤੁਹਾਡੀ ਉਛਲ ਮਰਜ਼ੀ ਇੱਥੇ ਮੱਥਾ ਟੇਕ ਜਿਓ। ਜਦੋਂ ਘਰੇ ਗਏ, ਘਰੇ ਜਾ ਕੇ ਉਹਨਾਂ ਦੋਨਾਂ ਨੇ ਰਾਏ ਕਰ ਲਈ, ਉਹਦੇ ਮਾਂ ਪਿਓ ਨੇ। ਉਹ ਆਂਹਦੇ ਮੁੰਡਾ ਬਹੁਤ ਸੁਨੱਖਾ ਤੇ ਬਈ ਆਪਾਂ, ਉਹ ਜਿਵੇਂ ਗੱਲਾਂ ਕਰਦੇ ਸਨ ਤੇ ਕੁੜੀ ਕਹਿੰਦੀ ਫਿਰ ਤੁਸੀਂ ਵਿਆਹੋ ਮੈਨੂੰ ਉਹਦੇ ਨਾਲ, ਜਿਹਨੇ ਮੈਨੂੰ ਤੋਰਤਾ, ਜੇ ਮੇਰੀ ਲੱਤ ਨਾ ਤੁਰਦੀ ਮੈਨੂੰ ਕਿਹਨੇ ਵਿਆਹੁਣਾ ਸੀ? ਵੀ ਮੈਂ ਖੁਸ਼ ਹਾਂ। ਉਹ ਕਹਿੰਦੇ ਖੁਸ਼ ਤਾਂ ਅਸੀਂ ਵੀ ਹਾਂ, ਤੇ ਜਾਂ ਨਾ ਵੀ ਜਾਇਦਾਦ ਆਊ, ਜਾਇਦਾਦ ਆਪਣੀ ਬਥੇਰੀ ਆ। ਚੱਲ ਜੀ ਉਹ ਚੌਥੀ ਵਾਰ ਗਏ ਲੈਣ ਤੇ ਜਾਣੀ ਕੁੜੀ ਤੁਰਨ ਲੱਗ ਗਈ। ਤੇ ਉਹਨਾਂ ਨੇ ਫਿਰ ਸਾਧ ਨਾਲ ਗੱਲ ਕਰੀ ਉਸ ਨਾਲ। ਤਾਂ ਜੋ ਵੱਡਾ ਸਾਧ ਕੋਈ ਸਾਧ ਨਾਲ ਹੀ ਕਰਨੀ ਸੀ। ਸਾਧ ਨੇ ਫਿਰ ਉਹਨੂੰ ਪੁੱਛਿਆ ਵੀ ਬੱਚਾ ਤੈਨੂੰ ਇਹ ਆਂਹਦੇ ਵੀ ਤੈਨੂੰ ਵਿਆਹ ਦਈਏ। ਉਹ ਆਂਹਦਾ ਵਿਆਹ ਦੇ, ਮੈਂ ਕੀ ਆਂਹਦਾ, ਵਿਆਹ ਦਿਓ ਮੈਨੂੰ। ਚੱਲ ਉਹ ਕੁੜੀ ਦੇ ਨਾਲ ਉਹਨਾਂ ਨੇ ਉਹਦਾ ਵਿਆਹ ਕਰਤਾ। ਵਿਆਹ ਕੀਤਾ ਵਾ, ਉਹ ਡੇਰੇ ਚੋਂ ਲੈ ਆਏ, ਪਿੰਡ ਆ ਗਏ। ਪਿੰਡ ਆ ਗਏ, ਪਿੰਡ ਰਹਿਣ ਲੱਗ ਗਿਆ। ਰਹਿਣ ਲੱਗ ਗਿਆ ਤੇ ਜਿਉਂ ਸਾਲ 6 ਮਹੀਨੇ ਲੰਘੇ ਤੇ ਇਹ ਲੋਕ ਲੱਗ ਗਈਆਂ ਕਰਨ, ਬੁੜ੍ਹੀਆਂ ਇਹੋ ਜਿਹੀਆਂ ਹੁੰਦੀਆਂ। ਕੁੜੇ ਖੌਨੀ ਕੀ ਜਾਤ ਦਾ ਹੋਊ, ਉੱਥੇ ਸਾਧ ਦੇ ਸੀਗਾ, ਸਾਧ ਨੇ ਦਵਾਈ ਦੇਤੀ, ਇਹਨੂੰ ਆਰਾਮ ਹੋ ਗਿਆ, ਸੋਹਣਪੁਣੇ ਨੂੰ ਚੱਟਣਾ, ਕੀ ਪਤਾ ਜਾਤ ਦਾ ਕੀ ਆ, ਸੋਹਣਾ ਸੋਹਣਾ ਕਰੀ ਜਾਂਦੇ ਆ। ਉਹ ਹੁੰਦਾ ਹੁੰਦਾ ਉਹ ਕੁੜੀ ਨੂੰ ਪਤਾ ਲੱਗ ਗਿਆ। ਕੁੜੀ ਉਹਨੂੰ ਕਹਿੰਦੀ ਵੀ ਹੋਵੇ ਨਾ ਤਾਂ ਇਉਂ ਕਰ, ਚੱਲ ਹੁਣ ਪਿੰਡ ਚੱਲ ਕੇ ਆਈਏ, ਤੇਰਾ ਪਿੰਡ ਹੈ ਨਾ, ਉੱਥੇ ਚੱਲੀਏ। ਆਂਹਦਾ ਵੀ ਚੱਲ। ਹੁਣ ਉਹ ਤਾਂ ਸਾਧੂ ਰਹਿ ਹੀ ਨਾ ਗਿਆ, ਸਾਡਾ ਬਣ ਗਿਆ ਦਿਓ, ਅਫੀਮ ਸ਼ੂਮ ਛੱਡ ਗਿਆ, ਹੌਸਲਾ ਹੋ ਗਿਆ, ਭੈਣਾ 30 ਕਿੱਲੇ ਦਾ ਮਾਲਕ ਬਣ ਗਿਆ, ਟੱਬਰ ਮਿਲ ਗਿਆ, ਵਿਆਹਿਆ ਗਿਆ ਤੇ ਪੂਰਾ ਨਰੋਆ ਹੋਇਆ ਵਾ ਤੇ ਨਾਲ ਉਹ ਬਹੂ ਤੇ ਟੂਮ ਛੱਲੇ ਪਾਏ ਵੇ ਤੇ ਚੰਗੇ ਲੀੜੇ ਪਾਏ ਵੇ। ਉਹਨਾਂ ਦੇ ਘਰ ਨੂੰ ਗਲੀ ਨਿਕਲਦੀ ਸੀ ਬੀਹੀ ਐ। ਜਿਹੜਾ ਸਾਧੂ ਦਾ ਘਰ ਸੀ ਨਾ ਪੁਰਾਣਾ, ਬੀਹੀ ਖੀਰ ਟੇਲ ਤੇ ਸਾਹਮਣੇ ਘਰ ਸੀ। ਉਧਰ ਉਹਨਾਂ ਦਾ ਕੀ ਹਾਲ ਹੋਇਆ, ਜਦੋਂ ਸਾਧੂ ਨੂੰ ਘਰੋਂ ਕੱਢਤਾ, ਇਹੋ ਜਿਹੀ ਗਰੀਬੀ ਪਈ ਉਹਨਾਂ ਤੇ, ਸਾਰੀ ਪੈਲੀ ਪੂਲੀ ਧਰੀ ਗਈ, ਬੁਰਾ ਹਾਲ ਹੋ ਗਿਆ। ਤੇ ਮੁੜ ਕੇ ਜਾਣੀ ਉਹ ਵੀ ਪਛਤਾਉਂਦੇ ਆ, ਡੀਕਦੇ ਆ, ਭਾਲਦੇ ਤੁਰਨ ਫਿਰਨ ਵੀ ਲਿਆਈਏ ਭਾਲ ਕੇ ਕਿੱਥੋਂ ਆ, ਤਾਂ ਮੁਕੱਦਰ ਵਾਲਾ ਹੀ ਸੀ, ਉਹਦਾ ਮੁਕੱਦਰ ਖਾਂਦੇ ਸੀ। ਹਾਂ, ਭਾਲਿਆ ਭੂਲਿਆ ਸਾਧੂਆਂ ਤੋਂ ਗਾਂਹ ਦੀ ਗਾਂਹ ਚੜ੍ਹ ਗਿਆ, ਕਦੋਂ ਮਿਲਦਾ। ਚੱਲ ਜਦੋਂ ਫਿਰ ਉਹਦੀ ਭਰਜਾਈ ਬੈਠੀ ਲੀੜੇ ਧੋਂਦੀ ਆ, ਜਦੋਂ ਨਿਕਲਿਆ ਤਾਂ ਉੱਧਰੋਂ ਸਾਹਮਣੇ ایہناں دے گھر نوں آؤنی سی بیہی۔ فیر اوہ کہندی آ چت چ دیکھ کے، آہندی کڑے کڈا جوان آ، نال گھنڈ والی آ، ایہہ کون ہوئی؟ اپنی سکیر چوں تاں ہے نہیں، آؤندے اپنے گھر نوں سدھی ہوئی۔ ہن اوہ سیان چ نہ آوے، کسے دا مریا پیا، کوڈا ہویا پیا۔ جدوں نیڑے جا وڑیا، جماں بولیا تے بھج کے چمبڑی ملی، ایہہ آہندا تیری درانی آ۔ فیر سادھو نوں سدیا کھیتوں وی آ جا۔ کچھ چر تاں فیر اکٹھے رہے۔ اودوں بعد فیر ایہہ اڈو اڈی ہو گئے تے بھراوا 30 کلے آ گئے پیلی دے، کسے دی کیفے دا کوئی والی نہیں، اوہ تاں کٹ کے گھروں کڈھیا سی تے 30 کلے لے کے گھرے آ گیا۔ ایہہ تاں بھائی جدوں ایہنے بداوا لکھا لیا مجھیلاں نے، مہاں سیوں نے، تے سنگھ وی اودوں فیر ڈول گئے۔ ماتا نوں جا کے کہندے وی آپاں ایوں کریے، آپاں آنندپور چھڈ دئیے تے آپاں مالوے چل وڑدے آں۔ جو چٹھیاں دئی جاندے آ، سونہاں کھائی جاندے آ۔ اوہنے بتھیرا کہیا نا، اخیر رات نوں کی دن توں لے کے سنگھاں نوں کہہ تا، جنا سامان سی، کچھ تاں اگ لا کے پھوکے پھاکے کپڑے، کچھ نپ تا، کولے ندی سی، ندی چ بہت سٹیا۔ رات نوں جدوں فیر قلعے خالی کیتے، نکلے ایہہ، تے ایہناں نے جدوں دیکھیا قلعے خالی ہو گئے تے مسلمان بھج کے جا کے قلعیاں دے وچ وڑ گئے، چارے قلعے روک لئے۔ روک کے جیہڑا اج ٹبی صاحب کہندے آ نا، میں آپ جانا اوتھے، اوہ ٹبہ سی اودوں، اوس ٹائم دے وچ۔ گرو صاحب ایں نکلیا پہلاں، تانہہ دی نکل کے ایں مڑیا فیر ایدھر نوں۔ جدوں تانہہ نکلیا، ٹبے تے گئے تے اوتھے جا کے فیر اکدم مسلماناں نے دھاوا کرتا۔ جدوں دھاوا کرتا، وڈا صاحبزادہ، تھوڑے جیہے سنگھ گڈے گڈے بھرے وے سامان دے پورے، تے اوہدے سنگھ جرنیل، ایہناں نے فیر فوج روک لئی تے گرو صاحب لے کے وہیر نوں سرسا تے نوں نکل گیا۔ جدوں دور لنگھ گیا تے فیر مہاراج بولے، آہندا بھائی پچھاں لڑدے کیہڑے کیہڑے آ؟ اوہدے اک تاں اوہدے سنگھ جرنیل آ تے باقی صاحبزادہ وڈا۔ اوہ آہندا صاحبزادے نوں لیاؤ، سد لیاؤ۔ صاحبزادہ سد لیا۔ اوہدے سنگھ نے جنا چر سکھ جیوندے رہے، گاہاں کوئی ودھن نہیں دتی فوج۔ آہ دن رات دا ویکھا، ٹھنڈ دا موسم، جدوں سرسا تے گئے، سرسا فیر باہلی زور توڑ وگے۔ اوتھے فیر سراپ وی دتا مہاراج نے، جا نا سورگے سکی رہیں گی، اور سکی رہندی اے سرسا، لوکاں دیاں کنکاں بیجیاں ہوئیاں، پار نہ ہون دیوے۔ اودوں نوں فیر فوج ایہناں شہید ہو گئے سنگھ، جے جا کے ٹکر کھا گئے، لگ گئے لڑن فیر۔ جو لڑدے رہے، لڑدے لڑدے فیر ایہہ کہندا تاں اپنا دے مہاراج کہندا، بھائی ایوں کرو، ماہیاں دے ڈولے پار کرو۔
ਫਿਰ ਸਿੱਖ ਬਹੁਤ ਡੁੱਬ ਕੇ ਸ਼ਹੀਦ ਹੋ ਗਏ। ਸਣੇ ਰਥ ਤੇ ਮਾਈਆਂ ਪਾਰ ਕਰੀਆਂ। ਵੱਡੀ ਮਾਈਆਂ ਉਹਨਾਂ ਨੂੰ ਤਾਂ ਲੈ ਗਿਆ ਮਨੀ ਸਿਉਂ, ਭੇਸ ਬਦਲਾ ਕੇ ਦਿੱਲੀ ਲੈ ਗਿਆ, ਜਿਹਦਾ ਬੰਦ ਬੰਦ ਕੱਟਿਆ। ਤੇ ਜਿਹੜਾ ਇਹ ਸੀਗਾ, ਇਹ ਹੁਣ ਜਿਹੜੇ ਹੈਗੇ ਨਾ ਆਪਣੇ ਕਵੀਸ਼ਰ, ਕਵੀਸ਼ਰ ਇਤਿਹਾਸ ਪੜ੍ਹਦੇ ਨਹੀਂ, ਕਵੀਸ਼ਰ ਆਪਦੇ ਕੋਲੋਂ ਬਣਾ ਲੈਂਦੇ ਆ। ਇਹ ਕਹਿੰਦੇ ਆ ਕਿ ਗੰਗੂ ਰਾਤ ਦਾ ਵਿਖਾ, ਲੜਾਈ ਉੱਧਰ ਹੋਈ ਜਾਂਦੀ ਆ, ਉੱਥੇ ਜਾ ਕੇ ਦੇਖ, ਉਦੋਂ ਤਾਂ ਜੰਗਲ ਹੀ ਪਿਆ ਸੀ, ਅੱਜ ਉੱਥੇ ਇੰਨੀਆਂ ਇੰਨੀਆਂ ਲੰਮੀਆਂ ਜੂਹਾਂ, ਤੇ ਉੱਥੇ ਗੰਗੂ ਕਿੱਥੇ ਮਿਲ ਗਿਆ ਰਾਤ ਨੂੰ? ਗੰਗੂ ਰਸੋਈਆ ਸੀ, ਗੰਗੂ ਅਨੰਦਪੁਰੋਂ ਨਾਲ ਆਇਆ। ਉੱਥੇ ਆ ਕੇ ਜਦੋਂ ਪਾਰ ਕਰਤੇ ਛੋਟੇ ਸਾਹਿਬਜ਼ਾਦੇ ਤੇ ਇਹ ਮਾਤਾ ਨੂੰ ਇਹ ਗੰਗੂ ਲੈ ਗਿਆ। ਤਿੰਨ ਥੈਲੇ ਸੀ ਵੱਡੇ ਵੱਡੇ ਭਰੇ ਵੇ, ਲੱਦੇ ਵੇ ਖੱਚਰ ਤੇ। ਇਹ ਗੰਗੂ ਲੈ ਗਿਆ ਆਪਦੇ ਪਿੰਡ ਖੀੜੀ। ਉੱਧਰ ਫਿਰ ਦਸਵੇਂ ਪਾਤਸ਼ਾਹ ਨੇ ਜੋ ਪਾਰ ਹੋ ਗਏ ਤੇ ਫਿਰ ਇਹਨੇ ਸਾਦੇ ਤੀਰਾਂ ਨਾਲ ਜਾਂ ਨ੍ਹੇਰੀਆਂ ਲਿਆਤੀਆਂ। ਜਿਹੜੇ ਬਾਬੇ ਬੰਦੇ ਨੂੰ ਤੀਰ ਦਿੱਤੇ ਆ ਬਹਾਦਰ ਨੂੰ, ਉਹ ਇਹਨੇ ਤੀਰ ਕਿਤੇ ਨਹੀਂ ਛੱਡਿਆ। ਉਹ ਤੀਰ ਐਟਮ ਬੰਬ ਸੀ। ਜੇ ਉਹ ਛੱਡਦਾ ਸੀ ਨਾ, ਸਿੱਖਾਂ ਨੂੰ ਕਿਤੇ ਥਾਂ ਨਹੀਂ ਸੀ ਰਹਿੰਦਾ। ਜਿੰਨੇ ਇਹਦੇ ਹੱਥੋਂ ਮਰਦੇ ਸੀ, ਸਾਰੇ ਸੁਰਗਾਂ ਨੂੰ ਜਾਂਦੇ ਸੀ, ਜੂਨੀਆਂ ਕੱਟੀ ਦੀਆਂ ਸੀ। ਇਹ ਤਾਂ ਨਹੀਂ ਸੀ ਆਪ ਲੜਦਾ, ਸਿੱਖਾਂ ਨੂੰ ਲੜਾਉਂਦਾ ਸੀ। ਉਹ ਬੰਬੇ ਬਹਾਦਰ ਨੂੰ ਦਿੱਤੇ ਤੀਰ, ਆਪ ਨਹੀਂ ਚਲਾਇਆ। ਉਹਨੂੰ ਵੀ ਇਉਂ ਕਿਹਾ, ਇੱਕ ਤੀਰ ਉੱਥੇ ਚਲਾਈਂ ਜਿੱਥੇ ਕਹੇ ਜਮਾਂ ਤੇਰੇ ਸਿੱਖਾਂ ਦੇ ਪੈਰ ਨਹੀਂ ਲੱਗਦਾ। ਇੱਕ ਤੀਰ ਚਲਾਈਂ, ਤੀਰ ਵਾਪਸ ਆ ਜੂ ਤੇ ਫੌਜ ਖਤਮ। ਚਲਾਈਂ ਅਣਸਰਦੇ ਨੂੰ, ਐਵੇਂ ਨਾ ਦਾੜ ਦਾੜ ਛੱਡੀ ਜਾਈਂ। ਐਟਮ ਬੰਬ ਸੀ ਇਹ। ਫਿਰ ਜਿਹੜਾ ਦਇਆ ਸਿਉਂ ਸੀ, ਦਇਆ ਸਿਉਂ ਤੇ ਧਰਮ ਸਿਉਂ, ਇਹ ਮਹਾਰਾਜ ਕੋਲੇ ਆਏ। ਜੰਗ ਹੋਈ ਜਾਂਦਾ, ਕਿੱਥੇ ਲੱਖਾਂ, ਕਿੱਥੇ ਗਿਣਤੀ ਦੇ ਸਿੱਖ ਆ। ਸਿੱਖ ਹੁਣ ਘਟੀ ਜਾਂਦੇ ਆ, ਸਿੰਘ ਥੋੜ੍ਹੇ ਹੀ ਰਹਿ ਗਏ। ਦਇਆ ਸਿਉਂ ਕਹਿੰਦਾ ਵੀ ਮਹਾਰਾਜ ਤੂੰ ਹੁਣ ਪਾਰ ਹੋ ਜਾ, ਬੱਚੇ ਪਾਰ ਹੋ ਗਏ, ਮਹੀਆਂ ਪਾਰ ਹੋ ਗਈਆਂ, ਅਸੀਂ ਲੜਦੇ ਆਂ, ਤੂੰ ਕੋ ਸਿੰਘ ਲੈ ਕੇ ਪਾਰ ਹੋ ਜਾ, ਤੂੰ ਮਾਲਵੇ ਜਾ ਵੜਾ, ਮਾਲਵੇ 'ਚ ਡੱਕਾ ਨਹੀਂ ਵਿਗਾੜ ਸਕਦੇ, ਤੂੰ ਤਾਂ ਸਿੱਖ ਹੋਰ ਵੀ ਸਾਜ ਲਏਗਾ, ਅਸੀਂ ਗਾਂਹ ਨਹੀਂ ਇਹਨਾਂ ਨੂੰ ਆਉਣ ਦਿੰਦੇ ਜਿੰਨਾ ਚਿਰ ਸਾਡੇ ਜਾਨ ਆ। ਉਹ ਕਹਿੰਦਾ ਨਹੀਂ, ਮੈਂ ਤਾਂ ਅੱਜ ਪਾਰ ਨਹੀਂ ਹੋਣਾ। ਉਹ ਕਹਿੰਦਾ ਫੜਨ ਦਾ ਖਤਰਾ। ਉਹ ਕਹਿੰਦਾ ਮੈਨੂੰ ਕੌਣ ਫੜਨ ਫੜਾਉਣ ਵਾਲਾ? ਮਹਾਰਾਜ ਕਹਿੰਦਾ ਮੈਨੂੰ ਕੋਈ ਨਹੀਂ ਫੜ ਫੜਾ ਸਕਦਾ, ਇਹ ਤਾਂ ਇੱਕ ਨੀਲਾ ਰਸੀਵੀ ਆ। ਫਿਰ ਦਇਆ ਸਿਉਂ ਨੇ ਪੰਜ ਸਿੰਘ ਲਏ, ਮੱਛਦੇ ਜੰਗ 'ਚ ਆ ਕੇ ਕਿਹਾ, ਗੁਰੂ ਪਾਰ ਹੋ। ਆਂਹਦਾ ਨਹੀਂ ਪਾਰ ਹੋਣਾ। ਫਿਰ ਉਹ ਕਹਿੰਦਾ ਜਦੋਂ ਤੈਂ ਸਾਨੂੰ ਅੰਮ੍ਰਿਤ ਛਕਾਇਆ, ਪੰਜ ਪਿਆਰੇ ਸਾਜੇ ਆ, ਤੈਂ ਉਦੋਂ ਕਿਹਾ ਸੀ ਵੀ ਪੰਜਾਂ ਪਿਆਰਿਆਂ ਦਾ ਕਹਿਣਾ ਬੋਲ ਮੇਰਾ, ਜੇ ਪੰਜ ਅੰਮ੍ਰਿਤੀਏ ਸਹੀ ਹੋਣ ਤਾਂ ਤੇ ਚੱਕ ਕੇ ਇਹਨਾਂ ਨੂੰ ਬਣ ਜੇ ਸਿਉਣਾ, ਮਿੱਟੀ ਸਿਉਣਾ ਬਣ ਜੂ, ਗੁਰੂ ਦਾ ਬੋਲ ਆ। ਪਰ ਇੱਕ ਸਹੀ ਨਹੀਂ ਹੁੰਦੇ ਮਨ ਕਿਸੇ ਦੇ, ਮਨ ਨਹੀਂ, ਗੁਰਦੁਆਰਿਆਂ 'ਚ ਤਾਂ ਲੜੀ ਜਾਂਦੇ ਆ, ਨਹੀਂ ਹੁੰਦੇ ਮਨ। ਚਲੋ ਉਦੋਂ ਫਿਰ ਇਹ ਜੋ ਕਿਹਾ ਕਿ ਗੁਰੂ ਸਾਹਿਬ ਤੂੰ ਕਿਹਾ ਸੀ ਵੀ ਪੰਜਾਂ ਸਿੱਖਾਂ ਦਾ ਕਹਿਣਾ ਅਸੀਂ ਵੀ ਮੰਨਾਂਗੇ, ਵੀ ਤੈਨੂੰ ਮੰਨਣਾ ਪਊਗਾ, ਲਓ ਵੀ ਹਾਂ ਕਿਹਾ ਸੀ।
ਫਿਰ ਇਹ 25 ਸਿੱਖ ਲੈ ਕੇ, ਇੱਕ ਜਿਹੜਾ ਹਾਥੀ ਦੇ ਨਾਲ ਲੜਿਆ ਸੀ ਬਚਿੱਤਰ ਸਿਉਂ, ਉਹ ਸੀ ਬਾਹਲਾ ਜ਼ਖਮੀ, ਉਹਨੂੰ ਨਾਲ ਲੈ ਕੇ ਪਾਰ ਹੋ ਗਿਆ। ਪਾਰ ਹੋ ਗਿਆ ਤੇ ਉੱਥੇ ਨਿਕਲਣ ਸਾਰ ਈ ਰੋਪੜ, ਤੇ ਇਹਨੇ ਤਾਂ ਇੱਕ ਮੁਸਲਮਾਨ ਦੇ ਘਰੇ, ਮੁਸਲਮਾਨ ਸੀ ਜਿਹੜਾ ਸੇਵਕ, ਉਹ ਜਾਂਦਾ ਹੁੰਦਾ ਸੀ ਉੱਥੇ ਗੁਰੂ ਕੋਲੇ, ਉਹਦੇ ਘਰੇ ਛੱਡਤਾ ਵੀ ਮੇਰਾ ਸਿੱਖ ਆ, ਵੀ ਜ਼ਖਮੀ ਆ ਬਾਹਲਾ, ਵੀ ਇਹਦੀ ਸੇਵਾ ਕਰੀਂ। ਉਹਨੇ ਅੰਦਰ ਆਪਦੇ ਸਾਂਭਿਆ ਵੀ ਮੈਂ ਸੇਵਾ ਕਰੂੰਗਾ। ਗੁਰੂ ਸਾਹਿਬ ਤਾਂ ਨਿਕਲ ਗਏ ਸਿੰਘਾਂ ਨੂੰ ਲੈ ਕੇ ਰੋਪੜ ਨੂੰ, ਗਾਂਹ ਜਾ ਕੇ ਭੱਠੇ ਤੇ ਘੋੜਾ ਚੜ੍ਹਿਆ, ਭੱਠਾ ਵੀ ਠੰਡਾ ਹੋਇਆ, ਪੈੜਾਂ ਅਜੇ ਪਈਆਂ ਸ਼ੀਸ਼ੇ 'ਚ ਬੰਦ ਕਰੀਆਂ ਉੱਥੇ, ਦੇਖ ਲਓ, ਦਰਸ਼ਨ ਕਰ ਲਓ ਜਦੋਂ ਮਰਜ਼ੀ ਜਾ ਕੇ। ਉਹ ਜਦੋਂ ਦਿਨ ਚੜ੍ਹ ਗਿਆ, ਦਿਨ ਚੜ੍ਹਦੇ ਨੂੰ ਉਹਨਾਂ ਨੇ ਜਾ ਕੇ ਕਿਸੇ ਨੇ ਦੱਸਤਾ ਵੀ ਕਾਫਰ ਇਹਨਾਂ ਦੇ ਘਰੇ ਆ, ਆਪਾਂ ਨੂੰ ਕਾਫਰ ਕਹਿੰਦੇ ਆ ਮੁਸਲਮਾਨ, ਆਪਾਂ ਉਹਨਾਂ ਨੂੰ ਗਿਰੰਜੇ ਆਂਹਦੇ ਆ ਅਸਲੀ ਇਹਦੇ ਵਿੱਚ। ਉਹ ਜਦੋਂ ਜੀ ਉਹਦੇ ਘਰੇ ਗਏ ਵੀ ਤੇਰੇ ਘਰੇ ਕਾਫਰ ਆਇਆ, ਉਹਨੇ ਉਹਦੇ ਕੋਲੇ ਆਪਦੀ ਕੁੜੀ ਪਾਤੀ ਕਮਰੇ 'ਚ ਮੁਸਲਮਾਨ ਨੇ। ਆਂਹਦਾ ਜੀ ਕੋਈ ਕਾਫਰ ਨਹੀਂ, ਅੰਦਰ ਮੇਰਾ ਧੀ ਜਵਾਈ ਪਏ ਆ। ਤੇ ਪ੍ਰਾਹੁਣਾ ਬਣਾ ਲਿਆ। ਉਹ ਮੁੜ ਗਏ, ਮੁੜ ਗਏ। ਉਹ ਕੁੜੀ ਨੇ ਵਿਆਹ ਨਹੀਂ ਕਰਾਇਆ। ਅਮਰ ਸਿੰਘ ਦਾ ਤੀਏ ਦਿਨ ਸਰੀਰ ਛੱਡ ਗਿਆ, ਸ਼ਿਸ਼ਕਾਰ ਤਾ। ਕੁਆਰੀ ਰਹੀ ਆ ਉਹ। ਆਂਹਦੀ ਨਾ, ਮੇਰਾ ਗੁਰੂ ਦੇ ਸਿੱਖ ਨਾਲ ਵਿਆਹ ਹੋ ਗਿਆ, ਪਿਓ ਨੇ ਕਹਿ ਤਾ, ਮੈਂ ਵਿਆਹ ਨਹੀਂ ਕਰਾਇਆ ਉਹਨੇ। ਅਜੇ ਉਹ ਮਕਾਨ ਉਵੇਂ ਖੜ੍ਹਾ, ਜਦੋਂ ਮਰਜ਼ੀ ਦੇਖ ਲਓ, ਜਾ ਕੇ ਦਰਸ਼ਨ ਕਰ ਲਓ। ਉੱਥੋਂ ਫਿਰ ਜਦੋਂ ਗੰਗੂ ਲੈ ਕੇ ਆਪਦੇ ਘਰੇ ਆ ਗਿਆ ਨਾ, ਘਰੇ ਆ ਕੇ ਤੇ ਆਪਦੇ ਕਮਰੇ 'ਚ ਪਾ ਤਾ ਤੇ ਮਾਈ ਨੇ ਜਿਹੜੀ ਉਹ ਪੈਸੇ ਸੀ ਉਹ ਥੱਲੇ ਰੱਖ ਤੇ ਮੰਜੇ ਤੇ ਸੌਂ ਗਈ ਤੇ ਬੱਚੇ ਵੀ ਸੌਂ ਗਏ, ਹੰਭੇ ਵੇ ਸੀਗੇ। ਤੇ ਉਹ ਜਦੋਂ ਪੈਸੇ ਚੱਕਣ ਆਵੇ ਤੇ ਮਾਈ ਨੂੰ ਆ ਗਈ ਜਾਗ। ਮਾਈ ਦੇਖਦੀ ਰਹੀ, ਦੇਖਦੀ ਰਹੀ। ਜਦੋਂ ਚੱਕ ਕੇ ਲੈ ਗਿਆ, ਪੰਜ ਛੇ ਤਿੰਨੇ ਥੈਲੇ ਲੈ ਗਿਆ ਚੱਕ ਕੇ, ਤੇ ਜਦੋਂ ਦਿਨ ਚੜ੍ਹਿਆ, ਉੱਠਿਆ, ਮਾਤਾ ਕਹਿੰਦੀ, "ਗੰਗੂ, ਤੂੰ ਚੋਰੀ ਚੱਕ ਲਏ, ਤੂੰ ਹੀ ਲੈ ਲੈਂਦਾ, ਮੈਂ ਤਾਂ ਚੋਰ ਸੀ?" ਕੋਠੇ ਤੇ ਚੜ੍ਹ ਕੇ ਰੌਲਾ ਪਾਉਣ ਲੱਗ ਗਿਆ। ਆਂਹਦਾ, "ਗੁਰੂ ਦੇ ਬੱਚੇ ਮੇਰੇ ਘਰੇ ਆ, ਗੁਰੂ ਦੇ ਬੱਚੇ ਮੇਰੇ ਘਰੇ ਆ।" ਤੇ ਕੋਲੇ ਜਾ ਕੇ, ਓਏ ਪਿੰਡ ਆ, ਉਹ ਥਾਣਾ ਹੈਗਾ, ਮੇਰੇ ਯਾਦ ਆ ਜਾਂਦਾ, ਉਹ ਥਾਣੇ ਜਾ ਕੇ ਇਤਲਾਹ ਦੇਤੀ।
ਮੋਰਿੰਡੇ ਦੀ।
ਮੋਰਿੰਡਾ, ਹਾਂ, ਮੋਰਿੰਡੇ ਥਾਣੇ ਇਤਲਾਹ ਦੇਤੀ। ਉਹ ਆ ਗਏ, ਉਹ ਫੜ ਕੇ ਮੋਰਿੰਡੇ ਲੈ ਗਏ। ਜਦੋਂ ਮੋਰਿੰਡੇ ਲੈ ਗਏ ਫੜ ਕੇ, ਮੋਰਿੰਡਿਓਂ ਫਿਰ ਜਦੋਂ ਲਿਆਂਦੇ ਤਾਂ ਮਾਤਾ ਦੇ ਸਾਹਿਬਜ਼ਾਦੇ ਗੱਡੇ ਤੇ ਪਵਾ ਕੇ ਲਿਆਂਦੇ, ਜੇ ਸਿੱਖ ਹੁੰਦੇ ਛੁਡਾ ਵੀ ਲੈਂਦੇ। ਇਹ ਫਿਰ ਸਰਹੰਦ ਲਿਆਂਦੇ। ਜਦੋਂ ਸਰਹੰਦ ਲਿਆਂਦੇ, ਇਹਨੂੰ ਪਹਿਲਾਂ ਤਾਂ ਵਜੀਦਿਆਂ ਨੇ, ਇੰਨਾ ਵਜੀਦੇ ਨੇ ਇਹਨੂੰ ਲਾਲਚ ਦਿੱਤਾ, ਪਿਆਰ ਦਿੱਤਾ ਵੀ ਕਿਵੇਂ ਨਾ ਕਿਵੇਂ ਇਹ ਦੀਨ ਮੰਨ ਜਾਣ। ਕਿਉਂ ਉਹ ਮਾਰ ਨਾ ਸਕਦਾ ਸੀ, ਫਤਵਾ ਲੱਗਦਾ ਨਹੀਂ ਸੀ ਉਹਨਾਂ ਤੇ, ਬੱਚੇ ਨਿਆਣੇ ਸੀ। ਉਹਨੂੰ ਇਉਂ ਸੀ ਵੀ ਜੇ ਦੀਨ ਚ ਆ ਜਾਣ।
ਉਹ ਨਾ ਮੰਨੇ। ਫੇਰ ਇਹਨੇ ਠੰਡੇ ਬੁਰਜ 'ਚ, ਜਿਹੜਾ ਪੋਹ ਮਾਘ ਦਾ ਮਹੀਨਾ, ਠੰਡੇ ਬੁਰਜ ਦੇ ਵਿੱਚ ਕੈਦ ਕਰਤੇ ਆਪਣੀ ਗੌਰਮੈਂਟ ਨੇ। ਸਾਡੇ ਅਜੇ ਬੰਦਾ ਬੈਠਾ ਮੈਥੋਂ ਵੱਡਾ 5-7 ਸਾਲ, ਤੇ ਮੇਰੇ ਭਰਾ ਨੇ ਜਿਹਨਾਂ ਨੇ ਠੰਡਾ ਬੁਰਜ ਦੇਖਿਆ ਆ, ਇਹਨਾਂ ਨੇ ਹੁਣ ਢਾਹ ਕੇ ਉਹ ਉੱਥੇ ਪੱਕਾ ਬਣਾ ਤਾ। ਠੰਡਾ ਬੁਰਜ ਢਾਹ ਤਾ ਇਹਨਾਂ ਨੇ, ਢਾਉਣਾ ਨਹੀਂ ਸੀ, ਢਾਇਆ ਇਹਨਾਂ ਨੇ, ਢਾਹ ਕੇ ਪੱਕਾ ਬਣਾਇਆ ਉੱਥੇ। ਠੰਡੇ ਬੁਰਜ ਤਾੜੇ, ਉੱਥੇ ਤਾੜੇ ਤੇ ਫਿਰ ਉੱਥੇ ਆਪਣਾ ਜਿਹੜਾ ਮਹਿਰਾ ਸੀ ਮੋਤੀ, ਉਹ ਆਪਦੇ ਘਰਆਲੀ ਨੂੰ ਕਹਿੰਦਾ ਵੀ ਮੈਂ ਤਾਂ ਦੁੱਧ ਪਿਆ ਕੇ ਆਉਣਾ ਹੀ ਆਉਣਾ। ਉਹ ਕਹਿੰਦੀ ਬਈ ਤੂੰ ਪਿਆ ਦੁੱਧ, ਮੈਂ ਐਂ ਨਹੀਂ ਕਹਿੰਦੀ ਨਾ ਪਿਆ ਗਿਆ, ਜੇ ਪਤਾ ਲੱਗ ਗਿਆ ਨਾ ਸਣ ਬੱਚੇ ਘਾਣੀ ਪੀੜੂ। ਉਹ ਆਂਹਦਾ ਪੀੜ ਦੂ ਤਾਂ ਪੀੜ ਦੇ, ਪਰ ਮੈਂ ਜਰ ਨਹੀਂ ਸਕਦਾ, ਮੈਂ ਪਾਣੀ ਦੁੱਧ ਪਿਆ ਕੇ। ਉਹਨੇ ਫਿਰ ਤੱਤਾ ਕਰਕੇ ਦੁੱਧ ਰਾਤ ਨੂੰ ਤਿੰਨਾਂ ਨੂੰ ਪਿਆ ਕੇ ਗਿਆ, ਨਾਲੇ ਮਾਤਾ ਨੂੰ, ਨਾਲੇ ਬੱਚੇ ਨੂੰ। ਉਹਦੀ ਫਿਰ ਇਹਨੇ ਕੰਜਰ ਨੇ ਸਣ ਬੱਚੇ ਘਾਣੀ ਪੀੜੀ, ਸਾਰੇ ਮਾਰੇ, ਉਹਦਾ ਪਰਿਵਾਰ ਮਾਰਿਆ ਉਹਦਾ ਇਹਨੇ ਵਜੀਦੇ ਨੇ। ਉਦੋਂ ਬਾਅਦ ਫਿਰ ਇਹ ਦੇਖ ਕੇ ਪਾਸੇ ਰੱਖੇ, ਫਿਰ ਠੰਡੇ ਬੁਰਜ ਚੋਂ ਕੱਢੇ। ਜਦੋਂ ਕੱਢ ਕੇ ਤੇ ਪੇਸ਼ੀ ਪਈ, ਸੱਦੇ, ਸੱਦ ਕੇ ਤੇ ਉਹਨਾਂ ਨੂੰ ਪੁੱਛਿਆ ਬਈ ਤੁਸੀਂ ਕੀ ਕਰੋਗੇ ਜੇ ਤੁਹਾਨੂੰ ਛੱਡ ਦਈਏ? ਉਹ ਕਹਿੰਦੇ ਬਈ ਅਸੀਂ ਕਰਾਂਗੇ, ਅਸੀਂ ਸਿੱਖ ਸਾਜਾਂਗੇ, ਕਿਰਪਾਨਾਂ ਹਥਿਆਰ ਲਵਾਂਗੇ, ਤੁਹਾਡਾ ਮੁਕਾਬਲਾ ਕਰਾਂਗੇ। ਫਿਰ ਇਹ ਜਿਹੜਾ ਸੀ ਇਹਦਾ ਭੈਣ ਦਾ ਗੰਗੂ, ਗੰਗੂ ਨਹੀਂ, ਹੋਰ ਸੀ ਉਹਦਾ ਨਾਂ, ਸੁੱਚਾ, ਸੁੱਚਾ ਨੰਦ। ਉਹ ਕਹਿੰਦਾ ਜੰਮਦਿਆਂ ਸੂਰਾਂ ਦੇ ਮੂੰਹ ਤਿੱਖੇ ਹੀ ਹੁੰਦੇ ਆ, ਤੇ ਇਹਨਾਂ ਨੇ ਤਾਂ ਅੱਗੇ ਗੁਰੂ ਲੋਟ ਨਹੀਂ ਆਇਆ, ਜੇ ਦੋ ਇਹ ਆ ਤੇ ਇਹਨਾਂ ਨੇ ਵੱਤ ਨਹੀਂ ਆਉਣਾ। ਫਿਰ ਉਹ ਆਂਹਦਾ ਚੰਗਾ ਇਉਂ ਕਰੋ, ਜਾਓ। ਫਿਰ ਵੀ ਉਹਨੇ ਕਿਹਾ ਵੀ ਜੇ ਕਿਤੇ ਦੀਨ ਮੰਨ ਜਾਣ, ਆਂਹਦਾ ਜਾਓ ਇਉਂ ਕਰੋ, ਇਹਨਾਂ ਨੂੰ ਬਾਜ਼ਾਰ 'ਚ ਲੈ ਜਾਓ, ਬਾਜ਼ਾਰ 'ਚ ਲੈ ਜਾਓ, ਬਾਜ਼ਾਰ 'ਚ ਲੈ ਕੇ ਕਿਹੜੀ ਚੀਜ਼ ਖਰੀਦਦੇ ਆ ਦਿਓ ਉਹਨਾਂ ਨੂੰ। ਜਦੋਂ ਬਾਜ਼ਾਰ ਦੇ ਵਿੱਚ ਲੈ ਕੇ ਗਏ, ਉਹਨਾਂ ਨੇ ਇੱਕ ਇੱਕ ਢਾਲ ਚੱਕ ਲਈ, ਇੱਕ ਇੱਕ ਤਲਵਾਰ ਚੱਕ ਲਈ। ਉਹ ਉਦੋਂ ਵੀ ਉਹ ਸਬੂਤ ਹੋ ਗਿਆ ਉਹਨਾਂ ਨੂੰ ਵੀ ਇਹ ਤਾਂ ਬਾਹਲੇ ਪੱਕੇ ਆ। ਜਦੋਂ ਫੇਰ ਪੇਸ਼ੀ ਤੇ ਲਿਆਏ, ਮੂਹਰੋਂ ਗੇਟ ਵੱਡਾ ਤੇ ਤਾਲਾ ਤੇ ਮੋਰੀ ਭੰਨਤੀ ਪਾਸੇ, ਕੰਧ ਭੰਨ ਕੇ ਇੰਨੀ ਤੇ ਮੂਹਰੇ ਖੜ੍ਹ ਗਿਆ। ਉਹਦੇ ਚਿੱਤ 'ਚ ਹੰਕਾਰ ਇਹ ਸੀ ਬਈ ਜੇ ਮੈਨੂੰ ਕਿਹਾ ਪੈਰੀਂ ਲਾ ਜਾਣਾ, ਨੀਵੀਂ ਪਾ ਦੇਣਾ ਮੇਰੇ ਮੂਹਰੇ, ਮੈਂ ਛੱਡ ਦੂੰ। ਦੇਖ, ਗੇਟ ਲੱਗਿਆ ਦੇਖ ਕੇ ਛੋਟਾ ਆਂਹਦਾ ਵੱਡੇ ਨੂੰ, ਆਂਹਦਾ ਵੀਰੇ, ਆਂਹਦਾ ਹਾਂ, ਆਂਹਦਾ ਗੇਟ ਲੱਗ ਗਿਆ, ਮੋਰੀ ਭੰਨੀ ਵੀ ਆ, ਦੁਸ਼ਟ ਮੂਹਰੇ ਖੜ੍ਹਾ ਹੋਊ, ਸਿਰ ਨਹੀਂ ਝੁਕਾਉਣੇ, ਪਹਿਲਾਂ ਪੈਰ ਕੱਢਣੇ ਆ। ਪਹਿਲਾਂ ਉਹਨਾਂ ਨੇ ਪੈਰ ਕੱਢੇ, ਸਿਰ ਨਹੀਂ ਝੁਕਾਏ, ਫਿਰ ਉਦੋਂ ਮੱਚ ਗਿਆ। ਫਿਰ ਉਹਨੇ ਹੁਕਮ ਦਿੱਤਾ ਕੰਧਾਂ ਚਿਣਨ ਦਾ।
ਫੇਰ ਜਦੋਂ ਕੰਧ 'ਚ ਇੱਥੇ ਇੱਥੇ ਆਈਆਂ ਕੰਧਾਂ, ਤੇ ਵੱਡੇ ਨੇ ਮਸੂਸੀ ਮੰਨੀ। ਵੱਡਾ ਕਹਿੰਦਾ, ਮੈਨੂੰ ਇਹ ਨਹੀਂ ਵੀਰੇ, ਆਪਾਂ ਨੂੰ ਮਰਨ ਦਾ ਕੋਈ ਨਹੀਂ ਹੈ। ਮਨ ਤਾਂ ਜੈਕਾਰੇ ਮਾਰਦੇ ਸੀ ਉਹ, ਮਹਾਰਾਜ ਦਾ ਸਿਰ ਤੇ ਹੱਥ ਸੀ। ਉਹ ਆਂਹਦਾ ਮੈਨੂੰ ਆਹ ਮਸੂਸੀ ਆ ਥੋੜ੍ਹੀ ਜਿਹੀ ਵੀ ਤੂੰ ਮਗਰੋਂ ਜਨਮ ਲਿਆ, ਮਰਦਾ ਤੂੰ ਪਹਿਲਾਂ। ਉਹ ਪਹਿਲਾਂ ਆਉਂਦਾ ਸੀ ਕੰਧ 'ਚ, ਛੋਟਾ ਸੀ ਉਹ। ਇੱਥੇ ਜਾ ਕੇ ਫਿਰ ਉਹ ਇਹਦਾ ਐਡਾ ਉਹਨਾਂ ਨੇ ਬੁਰਾ ਕੀਤਾ, ਚੱਪਣੀਆਂ ਵੀ ਵੱਢੀਆਂ। ਜੋ ਕੰਧ ਬਾਹਰ ਨਿਕਲੀਆਂ, ਜਲਾਦਾਂ ਨੇ ਚੱਪਣੀਆਂ ਵੀ ਦੱਸ ਵੱਢਤੀਆਂ ਸੀ।
ਹਾਂ, ਉਹ ਕੰਧ ਸਿੱਧੀ।
ਹਾਂ, ਉੱਥੇ ਜਾ ਕੇ ਫਿਰ ਕੰਧ ਡਿੱਗ ਪੈਂਦੀ ਸੀ। ਫਿਰ ਇਹਨਾਂ ਨੇ ਸ਼ਹੀਦ ਕੀਤੇ। ਸ਼ਹੀਦ ਕਰਕੇ ਉੱਥੇ ਨਿਹੰਗਾਂ ਦਾ ਗੁਰਦੁਆਰਾ ਬਣਾਇਆ ਬਾਹਰ ਬਾਹਰ, ਉੱਥੇ ਸੁੱਟ ਤੇ। ਸਿੱਟੇ, ਆਂਹਦਾ ਵੀ ਜਿਹੜਾ ਇਹਨਾਂ ਨੂੰ ਚੱਕੂ, ਉਹਨੂੰ ਸਨ ਬੱਚੇ ਘਾਣੀ ਪੀੜੂ। ਕਿਉਂ? ਇਹਨੂੰ ਦੇਖ ਕੇ ਵਜੀਦਾ ਕਹਿੰਦਾ ਦਹਿਸ਼ਤ ਪਵੇ, ਗਾਹਾਂ ਨੂੰ ਕੋਈ ਸਿੱਖ ਨਾ ਬਣੂਗਾ। ਵੀ ਸਿੱਖ ਨਾ, ਇੱਥੋਂ ਤੱਕ ਸੀ ਉਹਨਾਂ ਦੀ ਨੀਤੀ, ਸਿੱਖ ਨਾ ਬਣੂਗਾ ਗਾਹਾਂ ਇਹਨਾਂ ਨੂੰ ਦੇਖ ਕੇ। ਜਿਹੜਾ ਫਿਰ ਟੋਡਰਮੱਲ ਸੀ, ਟੋਡਰਮੱਲ ਆਪਣਾ ਸੀ, ਰਹਿੰਦੇ ਹੁਣ ਮੂੰਹ ਸਿਰ ਜਿਹਾ ਮੁੰਨ ਕੇ ਸੀ, ਜਿਹੋ ਜਿਹਾ ਸੀ ਤੁਮੇ। ਟੋਡਰਮੱਲ ਕਹਿੰਦਾ ਜਾ ਕੇ ਵੀ ਹੱਥ ਬੰਨ੍ਹ ਕੇ ਕਹਿੰਦਾ, ਜੀ ਜੇ ਮੈਨੂੰ ਆਗਿਆ ਹੋਵੇ ਤੇ ਮਾਤਾ ਫਿਰ ਸਰੀਰ ਛੱਡ ਗਈ ਉੱਥੇ, ਨੂੰ ਪਤਾ ਲੱਗਿਆ ਸਾਹਿਬਜ਼ਾਦਿਆਂ ਦਾ। ਤਿੰਨੇ ਸਿੱਟ ਤੇ ਉੱਥੇ। ਉਹ ਕਹਿੰਦਾ, ਜੀ ਮੈਨੂੰ ਆਗਿਆ ਹੋਵੇ ਤਾਂ ਮੈਂ ਇਹਨਾਂ ਦਾ ਸ਼ਸ਼ਕਾਰ ਕਰ ਦਿਆਂ। ਉਹ ਆਂਹਦਾ ਸ਼ਸ਼ਕਾਰ ਕਰ ਦੇ, ਪਰ ਮੋਹਰਾਂ ਧਰਾਊਂ ਉਹਨਾਂ ਥਾਂ 'ਚ। ਉਹ ਆਂਹਦਾ ਮੋਹਰਾਂ ਧਰ ਦੂੰ। ਕਹੀ ਤਾਂ ਮੋਹਰ ਉਹਨੇ ਐਸ ਲੋਟ ਸੀ, ਐਸ ਲੋਟ। ਮੌਕੇ ਤੇ ਆ ਕੇ ਬਦਲ ਕੇ ਖੜ੍ਹ ਗਿਆ, ਕੰਨੀ ਪਰਨੇ ਖਿੱਚਤੀ। ਕੰਨੀ ਪਰਨੇ ਖਿੱਚਤੀ। ਫਿਰ ਉਹਨੇ ਦੇਖ ਲਾ ਆਪਦੀ ਪੈਲੀ, ਕੋਲ ਟੂਮ ਛੱਲਾ ਜੋ ਸਾਰਾ ਲਾ ਕੇ, ਫੇਰ ਵੀ ਨਾ ਜਿਹੜੇ ਆ ਗਿੱਟੇ ਸੀ, ਗਿੱਟੇ ਬਾਹਰ ਜਾਂਦੇ ਸੀ। ਫਿਰ ਯਾਨੀ ਦੱਸਿਆ ਵਾ ਗ੍ਰੰਥ 'ਚ ਵੀ ਉੱਥੇ ਅਰਦਾਸ ਹੀ ਕੀਤੀ ਵੀ ਮਹਾਰਾਜ ਜੋ ਕੁਛ ਮੇਰੇ ਕੋਲੇ ਸੀ ਮੈਂ ਲਾ ਤਾ ਸਾਰਾ, ਹੁਣ ਮੇਰੀ ਵੇਵ ਆ, ਸ਼ਸ਼ਕਾਰ ਜ਼ਰੂਰ ਕਰਨਾ। ਐਟੋਮੈਟਿਕ ਭਰਿਆ ਉਹ, ਐਟੋਮੈਟਿਕ ਭਰ ਗਿਆ। ਫਿਰ ਉਹਨੇ ਸ਼ਸ਼ਕਾਰ ਕੀਤਾ। ਤੇ ਇਹ ਤਾਂ ਮੇਰੇ ਕੋਲ ਗ੍ਰੰਥ ਪਿਆ, ਗ੍ਰੰਥ ਆ ਬਾਹਲਾ ਪੁਰਾਣਾ। ਉਹ ਤਾਂ ਐਂ ਕਰਕੇ ਐਂ ਐਂ ਵਰਕਾ ਚੱਕਦੇ ਵੀ ਪਾੜਦਾ, ਬਾਹਲਾ ਬਚਾ ਕੇ ਰੱਖਣ ਵਾਲਾ। ਜਿੱਥੋਂ ਤੋਂ ਭੀਖਣ ਸ਼ਾਹ ਹੁਣੀਂ ਮਹਾਰਾਜ ਜਨਮ ਲੈਂਦਾ, ਨੌਵੇਂ ਪਾਤਸ਼ਾਹ ਗਿਆ ਇਹਨੂੰ ਆਪਣੇ ਨੂੰ।
ਦਿੱਲੀ?
ਨਹੀਂ, ਦਿੱਲੀ ਨਹੀਂ, ਸ਼ਾਮ ਨੂੰ। ਤੇ ਦਿੱਲੀ ਛੱਡ ਕੇ ਗਿਆ ਮਾਤਾ ਗੁਜਰੀ ਨੂੰ ਤੇ ਮਾਮੇ ਕਿਰਪਾਲ ਨੂੰ, ਤੇ ਇੱਕ ਸੀਗੀ ਆਪਣੀ ਨਾਨਕੀ ਮਾਤਾ, ਇਹਨਾਂ ਨੂੰ ਛੱਡ ਕੇ ਗਿਆ। ਉੱਥੋਂ ਤੋਂ ਲੈ ਕੇ ਭੀਖਣ ਸ਼ਾਹ ਹੁਣੀਂ ਜਾਂਦੇ ਆ। ਜਦੋਂ ਭੀਖਣ ਸ਼ਾਹ ਸੀ ਸੁਨਾਮ ਦਾ, ਜਦੋਂ ਉਹ ਜਨਮ ਲੈ ਲਿਆ ਮਹਾਰਾਜ ਨੇ ਰਾਤ ਨੂੰ, ਤੇ ਭੀਖਣ ਸ਼ਾਹ ਸੀ ਉਮਰ ਦਾ ਵੱਡਾ ਤੇ 100 ਚੇਲਾ ਸੀ ਮੁਸਲਮਾਨ, ਤੇ ਉਹ ਇੱਧਰ ਨੂੰ, ਮੱਕਾ ਇਹਨਾਂ ਦਾ ਇੱਧਰ ਆ, ਇੱਧਰ ਨੂੰ ਮੂੰਹ ਕਰਕੇ ਨਮਾਜ਼ ਕਰਦੇ ਆ, ਉਹਨੇ ਇੱਧਰ ਨੂੰ ਮੂੰਹ ਕਰ ਲਿਆ।
ਚੇਲੇ ਲੱਗੇ ਕਹਿਣ ਵੀ ਬਾਬਾ ਵੱਡਾ ਹੋ ਗਿਆ, ਦਿਮਾਗ ਕੰਮ ਨਹੀਂ ਕਰਦਾ, ਵੀ ਮੱਕਾ ਇੱਧਰ ਆ ਤੇ ਇਹ ਤਾਂ ਐਂ ਨੂੰ ਕਰੀ ਜਾਂਦਾ। ਵਿੱਚ ਤਾਂ ਕਹਿਣ ਫੜ ਕੇ ਘੁਕਾ ਦਈਏ ਹੁਣ ਐਂ, ਵੀ ਫੜ ਕੇ ਘੁਮਾ ਕੇ ਮੂੰਹ ਐਂ ਨੂੰ ਕਰ ਦਈਏ। ਵਿੱਚ ਸਾਰਿਆਂ ਦੇ ਦਿਮਾਗ ਨਹੀਂ ਇਹੋ ਜਿਹੇ ਹੁੰਦੇ। ਵਿੱਚ ਕਹਿੰਦੇ ਨਹੀਂ, ਇਹਨੂੰ ਨਮਾਜ਼ ਕਰ ਲੈਣ ਦਿਓ, ਆਪਾਂ ਫੇਰ ਪੁੱਛਾਂਗੇ, ਵੀ ਭਗਤੀ 'ਚ ਵਿਘਨ ਨਾ ਪਾਓ। ਜਦੋਂ ਨਮਾਜ਼ ਪੜ੍ਹ ਲਈ, ਉਹ ਪੁੱਛਣ ਲੱਗੇ ਵੀ ਬਾਬਾ, ਤੇਰਾ ਦਿਮਾਗ ਕੰਮ ਕਰਨੋਂ ਹਟ ਗਿਆ, ਵੀ ਮੱਕਾ ਤਾਂ ਇੱਧਰ ਆ ਤੇ ਤੂੰ ਇੱਧਰ ਨੂੰ ਕਰ ਲਿਆ। ਉਹ ਆਂਹਦਾ ਭਾਈ, ਜਿਹੜਾ ਮੱਕੇ ਦਾ ਮਾਲਕ ਆ, ਉਹਨੇ ਜਨਮ ਲੈ ਲਿਆ। ਸਿੱਟ ਦਿਓ ਮਾਲਾ, ਫੇਰਨ ਦੀ ਕੋਈ ਲੋੜ ਨਹੀਂ, ਮਾਲਾ ਸਿੱਟ ਦਿਓ, ਚਲੋ ਤੁਹਾਨੂੰ ਦਰਸ਼ਨ ਕਰਾ ਕੇ ਲਿਆਵਾਂ। ਲੈ ਕੇ 100 ਚੇਲੇ ਨੂੰ ਤੁਰ ਪਿਆ। ਜਦੋਂ ਉੱਥੇ ਗਿਆ, ਉਹ ਰਾਹ 'ਚ ਪੁੱਛਦੇ ਆ ਫਿਰ ਚੇਲੇ ਵੀ ਬਾਬਾ, ਉਹ ਆਪਣਾ ਹੋਊ ਕਿ ਹਿੰਦੂਆਂ ਦਾ ਹੋਊ, ਵੀ ਸਿੱਖਾਂ ਦਾ ਹੋਊ ਕਿ ਆਪਣਾ ਹੋਊ ਮੁਸਲਮਾਨਾਂ ਦਾ? ਉਹ ਆਂਹਦਾ ਭਾਈ ਇਉਂ ਕਰਿਓ, ਤੁਸੀਂ ਕੁੱਜੀਆਂ ਲੈ ਲਓ ਦੋ, ਇੱਕ ਤਾਂ ਸਿੱਖਾਂ ਦੀ ਲੈ ਲਓ, ਇੱਕ ਲੈ ਲਓ ਮੁਸਲਮਾਨਾਂ ਦੀ, ਉਹਨਾਂ 'ਚ ਅੱਡੋ ਅੱਡੀ ਪਾ ਲਓ। ਜੇ ਤਾਂ ਇੱਕ ਤੇ ਹੱਥ ਧਰਤਾ ਤਾਂ ਇਕੱਲੇ ਇਹਨਾਂ ਦਾ ਹੀ ਆ, ਜੇ ਦੋਨਾਂ ਤੇ ਧਰਤਾ ਫਿਰ ਸਾਂਝਾ। ਉਹਨਾਂ ਨੇ ਇੱਕ ਕੁੱਜੀ ਤਾਂ ਪਾ ਲਿਆ ਪਾਣੀ, ਉਹ ਤਾਂ ਬਣਾ ਲਈ ਮੁਸਲਮਾਨਾਂ ਦੀ, ਤੇ ਇੱਕ ਪਾ ਲਿਆ ਦੁੱਧ, ਉਹ ਬਣਾ ਲਈ ਸਿੱਖਾਂ ਦੀ। ਜਦੋਂ ਜਾ ਕੇ ਆਵਾਜ਼ ਮਾਰੀ ਤੇ ਮਾਤਾ ਆਈ, ਆਪਣੀ ਨਾਨਕੀ ਮਾਤਾ ਆਈ। ਨਾਨਕੀ ਮਾਤਾ ਆ ਕੇ ਕਹਿੰਦੀ, ਇਹਦਾ ਨਾਂ ਵੀ ਨਾਨਕੀ ਮਾਤਾ ਸੀ, ਨੌਵੇਂ ਪਾਤਸ਼ਾਹ ਦੀ ਭੈਣ ਸੀ, ਉਹਦਾ ਨਾਂ ਭੈਣ ਹੀ ਸੀ ਸ਼ਾਇਦ, ਨਾਨਕੀ ਸੀ ਨਾਂ ਉਹਦਾ, ਨਾਂ ਇਹ ਦਾਦੀ ਸੀ, ਦਾਦੀ, ਨਾਂ ਨਾ ਦਾਦੀ ਸੀ, ਨਾਨਕੀ ਦਾਦੀ ਸੀ, ਹਾਂ ਦਾਦੀ ਸੀ, ਭੁੱਲ ਜਾਈਦਾ ਆਸ਼ੀਰਵਾਦ। ਉਹ ਕਹਿੰਦੀ ਵੀ ਬੱਚਾ ਨਿਆਣਾ। ਉਹ ਕਹਿੰਦਾ ਸਾਨੂੰ ਦਰਸ਼ਨ ਕਰਾ ਦੇ ਮਾਤਾ, ਅਸੀਂ ਦਰਸ਼ਨ ਕਰਨ ਆਏ ਆਂ ਬਹੁਤ ਦੂਰੋਂ। ਉਹ ਆਂਹਦੀ ਨਿਆਣਾ। ਉਹ ਆਂਹਦਾ ਚੰਗਾ, ਅਸੀਂ ਇਹਦੇ ਚੇਲੇ। ਭੀਖਣ ਸ਼ਾਹ ਕਹਿੰਦਾ, ਤੂੰ ਤਾਂ ਕਹਿੰਦਾ ਨਿਆਣਾ, ਜੇ ਮੈਂ ਆਵਾਜ਼ ਮਾਰਤੀ ਨਾ ਆਵਾਜ਼, ਤੇ ਬੱਚਾ ਤੁਰ ਕੇ ਆਊ ਸਾਡੇ ਕੋਲ, ਤੂੰ ਬੱਚਾ ਆਂਹਦੀ ਆ, ਫੇਰ ਆਂਹਦੀ ਮੈਂ ਲਿਆਉਣੀ ਆ। ਉਹ ਕਹਿੰਦਾ ਲੈ ਕੁੱਜੀਆਂ ਮੂਹਰੇ ਦੋਨੇ ਕਰ ਦਿਓ, ਦੋਨਾਂ ਤੇ ਹੱਥ ਧਰਤਾ, ਸਾਂਝਾ ਹੀ ਆ। ਜਦੋਂ ਫਿਰ ਲਿਆਂਦਾ ਮਾਤਾ ਨੇ ਲਪੇਟ ਕੇ ਤੇ ਦਰਸ਼ਨ ਕੀਤੇ ਤੇ ਕੁੱਜੀਆਂ ਕੀਤੀਆਂ ਮੂਹਰੇ, ਦੇਖ ਲਾ, ਕੱਢ ਕੇ ਦੋਨਾਂ ਤੇ ਹੱਥ ਧਰਤੇ ਉੱਤੇ। ਇਹਨੂੰ ਕੋਈ ਮੁਸਲਮਾਨ ਨਹੀਂ ਸੀ, ਕੋਈ ਸਿੱਖ ਨਹੀਂ ਸੀ, ਇਹਦਾ ਜ਼ੁਲਮ ਨਾਲ ਵੈਰ ਸੀ। ਓਨਾ ਹੀ ਮੁਸਲਮਾਨਾਂ ਨੂੰ ਚੰਗਾ ਸਮਝਦਾ ਸੀ, ਇਹ ਜ਼ੁਲਮ ਦਾ ਵੈਰ, ਜ਼ੁਲਮ ਦਾ ਮਾਰਾ ਇਹਨੇ ਜਨਮ ਲਿਆ ਸੀ। ਜਦੋਂ ਇਹ ਉੱਥੇ ਜਨਮ ਲਿਆ ਪਟਨੇ, ਤੇ ਇੱਕ ਉੱਥੇ ਪੰਡਤ ਸੀ। ਪੰਡਤ ਬੜਾ ਬਾਹਰ ਜਾ ਕੇ ਨਾ ਨਦੀ ਜਿਹੀ ਤੇ ਰੱਖ ਕੇ ਫੋਟੋ ਕ੍ਰਿਸ਼ਨ ਦੀ, ਟੱਪਿਆ ਕਰੇ, ਨੱਚਿਆ ਕਰੇ, ਬੁਰਾ ਹਾਲ ਕਰਿਆ ਕਰੇ, ਦੇ ਦਰਸ਼ਨ, ਦੇ ਦਰਸ਼ਨ, ਦੇ ਦਰਸ਼ਨ। ਇੱਕ ਦਿਨ ਮੁੰਡਿਆਂ ਦੇ ਨਾਲ ਖੇਡਦਾ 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 ਜਾ ਵੜਿਆ। ਜਾ ਕੇ ਪਿਛਲੇ ਪਾਸੇ ਹੀ ਨਾ ਤੇ ਪੰਡਤ ਦੀਆਂ ਅੱਖਾਂ ਤੇ ਹੱਥ ਧਰ ਲਏ।
ਆਂਹਦਾ ਮੈਂ ਤਾਂ ਆ ਗਿਆ, ਤੂੰ ਖੋਲ੍ਹ ਤੀਜਾ ਨੇਤਰ। ਉਹ ਆਂਹਦਾ ਮੇਰੀਆਂ ਅੱਖਾਂ ਤਾਂ ਲਕੋ ਲਈਆਂ, ਕੌਣ ਆ? ਆਂਹਦਾ ਜਿਹਨੂੰ ਉਡੀਕਦਾ ਸੀ ਮੈਂ ਆ ਗਿਆ। ਉਹ ਆਂਹਦਾ ਫਿਰ ਮੈਨੂੰ ਦੀਂਹਦਾ ਤਾਂ ਹੈ ਨਹੀਂ, ਤੂੰ ਤਾਂ ਅੱਖਾਂ ਨਾ ਛੱਡ। ਉਹ ਆਂਹਦਾ ਤੂੰ ਤੀਸਰਾ ਨੇਤਰ ਦੇਖ। ਆਂਹਦਾ ਜੇ ਮੇਰਾ ਤੀਸਰਾ ਨੇਤਰ ਹੁੰਦਾ ਤਾਂ ਮੈਂ ਬਾਹਮਣ ਕਹਿੰਦਿਆਂ ਨੂੰ ਟੱਕਰਾਂ ਕਾਹਨੂੰ ਮਾਰਦਾ? ਜਦੋਂ ਛੱਡਿਆ, ਛੱਡ ਕੇ ਮੂਹਰੇ ਹੋ ਗਿਆ। ਬਾਹਮਣ ਨੇ ਮੱਥਾ ਟੇਕ ਕੇ ਆਂਹਦਾ, ਸਬਰ ਨਹੀਂ ਆਇਆ? ਆਂਹਦਾ ਨਹੀਂ। ਮੈਨੂੰ ਕ੍ਰਿਸ਼ਨ ਬਣ ਕੇ ਦਿਖਾ। ਉੱਥੇ ਕ੍ਰਿਸ਼ਨ ਬਣ ਕੇ ਬੰਸਰੀ ਵਜਾਈ ਆ, ਇੱਕ ਲੱਤ ਤੇ ਨੱਚਿਆ। ਲਿਖਿਆ ਹੋਇਆ, ਮੈਂ ਊਂ ਨਹੀਂ ਆਂਹਦਾ, ਲਿਖਿਆ ਗ੍ਰੰਥ 'ਚ। ਫੇਰ ਉਹਨੂੰ ਸਬਰ ਨਹੀਂ ਆਇਆ। ਆਂਹਦਾ ਇਹਨੇ ਮੈਨੂੰ ਵਿਸ਼ਨੂੰ, ਉੱਥੇ ਫਿਰ ਮਹਾਰਾਜ ਵਿਸ਼ਨੂੰ ਬਣਿਆ। ਉਹੀ ਜਾਮਾ ਇਹ।